ਇਹ ਵੀਡੀਓ ਇਹ ਵੀਡੀਓ ਅੱਗੇ ਤੋਂ ਅੱਗੇ ਸਾਰੇ ਪਾਸੇ ਭੇਜ ਦਿਓ। ਇਹ ਸਾਰੇ ਵੀਡੀਓ ਅੱਗੇ ਦੇ ਅੱਗੇ ਭੇਜੋ ਤਾਂ ਜੋ ਇਹ ਕਹਿ ਜਿਹੜਾ ਗੁਜ਼ਾਰਦਾ ਵੇ। ਆਹ ਵੇਖੋ, ਇਹ ਸਾਡੇ ਨਾਲ ਨਜਾਇਜ਼ ਧੱਕਾ ਕਰਦੇ ਪਏ ਨੇ। ਪਤਾ ਨਹੀਂ ਹਰਿਆਣੇ ਤੋਂ ਸੱਦੇ ਨੇ, ਕਿੱਥੋਂ ਸੱਦੇ ਨੇ, ਸਾਨੂੰ ਇਹ ਵੀ ਨਹੀਂ ਪਤਾ। ਪਹਿਲਾਂ ਵੀ ਇਹਨਾਂ ਦੋ ਨੰਬਰ ਕੀਤਾ, ਪੰਜਾਬ ਦਾ ਅੱਗਾ ਮਾਰਿਆ ਆ। ਸਾਰੇ ਸੌ ਸਾਰੇ ਨੋਟ ਕਰ ਲਓ, ਸਾਰੇ ਜ਼ਿਲ੍ਹਿਆਂ ਦੇ ਵਿੱਚ ਭੇਜ ਦਿਓ। ਕੋਈ ਪੰਦਰਾਂ ਅਗਸਤ ਦੀ ਪਰੇਡ ਤੇ ਟੁਕੜੀ ਨਹੀਂ ਲਾਵੇਗਾ, ਕੋਈ ਪੰਦਰਾਂ ਅਗਸਤ ਦੀ ਪਰੇਡ ਤੇ ਟੁਕੜੀ ਨਹੀਂ ਲਾਵੇਗਾ। ਇਹਨਾਂ ਤੁਰੇ ਫਿਰਨ ਦਿਓ, ਕੋਈ ਗੱਲ ਨਹੀਂ। ਅਸੀਂ ਅਸੀਂ ਧਰਨੇ ਲਾ ਉਹ ਸਾਰੇ ਜੇਲ੍ਹਾਂ ਵਾਲੇ ਜੇਲ੍ਹਾਂ ਵਾਲੇ ਮੁੰਡਿਆਂ ਨੂੰ ਕਹਿ ਦਿਓ। ਜਿੰਦਾਬਾਦ। ਆ ਸਾਰੇ ਬੰਦਿਆਂ ਨੂੰ ਬੜੇ ਯੁੱਧ ਵਰਦ ਨਾਲ ਅਸੀਂ ਸਾਰਿਆਂ ਨੂੰ ਰਿਹਾ ਕਰਵਾਇਆ, ਸਾਰਿਆਂ ਨੂੰ ਬੱਸ 'ਚ ਨਾ ਕੈਦ ਕਰ ਲਿਆ ਸੀਗਾ। ਸਾਰੇ ਹੀ ਪੰਜਾਬ ਹੋਮਗਾਰਡ ਨੂੰ, ਪੰਜਾਬ ਦੇ ਸਾਰੇ ਹੀ ਜਵਾਨਾਂ ਨੂੰ, ਔਨ ਡਿਊਟੀ ਤੇ ਰਿਟਾਇਰਡ ਮੁਲਾਜ਼ਮਾਂ ਨੂੰ ਅਪੀਲ ਕਰਦੇ ਹਾਂ। ਅੱਜ ਅਸੀਂ ਬੜਾ ਹੀ ਸ਼ਾਂਤਮਈ ਧਰਨਾ ਜੋ ਕਿ ਸੰਗਰੂਰ ਵਿਖੇ ਅਨਾਉਂਸ ਕੀਤਾ ਸੀ, ਲਗਾਇਆ ਸੀ, ਉੱਥੋਂ ਹਜ਼ਾਰਾਂ ਹੀ ਪੁਲਿਸ ਮੁਲਾਜ਼ਮ ਭੇਜ ਕੇ ਮਾਨ ਸਰਕਾਰ ਨੇ ਆਪਦੀ ਮਾੜੀ ਹੁਰੀਅਤ ਵਿਖਾ ਦਿੱਤੀ ਤੇ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਸੰਗਰੂਰ ਜ਼ਿਲ੍ਹੇ ਦੇ ਅੱਡੋ ਅੱਡ ਥਾਣਿਆਂ ਵਿੱਚ ਪਹੁੰਚਾਇਆ ਗਿਆ। ਆ ਮੇਰੀ ਟੀਮ ਨੂੰ ਥਾਣਾ ਲਹਿਰਾ ਗਾਗਾ ਵਿਖੇ ਪੰਜਾਹ ਬੰਦਿਆਂ ਨੂੰ ਲੈ ਕੇ ਆਏ ਨੇ। ਤੁਸੀਂ ਸਾਰੇ ਜਵਾਨ ਇਕੱਠੇ ਹੋ ਕੇ, ਕੱਲ੍ਹ ਦੀ ਕੋਈ ਪਰੇਡ ਨਹੀਂ ਜਾਵੇਗਾ, ਪਰਸੋਂ ਦੀ ਕੋਈ ਪਰੇਡ ਨਹੀਂ ਜਾਵੇਗਾ। ਸਾਰੇ ਆਪਣੇ ਆਪਣੇ ਐਸਐਸਪੀਆਂ ਨੂੰ ਮਿਲੋ, ਉਹਨਾਂ ਨਾਲ ਗੱਲ ਕਰੋ ਤੇ ਇਹਨਾਂ ਬਾਰੇ ਸਾਰੀ ਬਾਤਚੀਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਦੁਬਾਰਾ ਤੋਂ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਹੋਮਗਾਰਡ ਦੇ ਨੌਜਵਾਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਦੇ ਸਬੰਧ ਵਿੱਚ ਸੰਗਰੂਰ ਵਿਖੇ ਧਰਨੇ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਪਰ ਪ੍ਰਸ਼ਾਸਨ ਨੇ ਇਸ ਤੋਂ ਪਹਿਲਾਂ ਹੀ ਮੁੱਖ ਮੰਤਰੀ ਦੇ ਹੁਕਮਾਂ ਤੇ ਨੌਜਵਾਨਾਂ ਨੂੰ ਉੱਥੋਂ ਗ੍ਰਿਫਤਾਰ ਕਰਕੇ ਬੱਸਾਂ ਦੇ ਵਿੱਚ ਬਿਠਾ ਕੇ ਵੱਖੋ ਵੱਖੀ ਥਾਣਿਆਂ ਦੇ ਵਿੱਚ ਜਿਹੜਾ ਬੰਦ ਕਰ ਦਿੱਤਾ ਗਿਆ ਹੈ। ਬੜੀ ਇੱਕ ਇਹ ਸ਼ਰਮਨਾਕ ਕਾਰਾ ਹੈ ਭਗਵੰਤ ਭੰਡ ਸਰਕਾਰ ਦਾ ਕਿ ਸੱਠ ਸੱਠ ਪੈਂਹਠ ਪੈਂਹਠ ਸਾਲ ਦੇ ਬਜ਼ੁਰਗ ਜਿਹੜੇ ਹੈ ਉਹ ਵੱਖੋ ਵੱਖਰੇ ਥਾਣਿਆਂ ਵਿੱਚ ਬੰਦ ਕਰ ਦਿੱਤੇ ਗਏ ਆ। ਜਿਹੜੇ ਤੁਸੀਂ ਦੇਖ ਰਹੇ ਆ, ਆ ਬਜ਼ੁਰਗ ਬੈਠੇ ਆ, ਥਾਣਾ ਦਿੜਬਾ ਵਿੱਚ ਬੈਠੇ ਆ। ਆ ਬੀਬੀਆਂ ਦੋ ਸੱਠ ਸੱਠ ਸਾਲ ਦੀਆਂ, ਆ ਬੀਬੀ ਬੈਠੀ ਹੈ, ਉਹ ਬੀਬੀ ਬੈਠੀ ਹੈ, ਇੱਕ ਆ ਸੱਠ ਸਾਲ ਦੀ ਆ ਬੀਬੀ ਬੈਠੀ ਹੈ। ਦੱਸੋ ਹੁਣ ਤੁਸੀਂ ਵੀ ਇਹਨਾਂ ਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਕੋਈ ਲੇਡੀ ਪੁਲਿਸ ਨਹੀਂ, ਕੁਝ ਨਹੀਂ ਤੇ ਇੱਥੇ ਵੀ ਨਹੀਂ ਹੈ। ਕਿੰਨੀ ਸ਼ਰਮਨਾਕ ਗੱਲ ਹੈ ਕਿ ਜਿਨ੍ਹਾਂ ਮੁਲਾਜ਼ਮਾਂ ਨੇ ਆਪਣੀਆਂ ਸਾਰੀਆਂ ਜਿਹੜੀ ਆ ਜਵਾਨੀ ਉਹ ਮਹਿਕਮੇ ਦੇ ਵਿੱਚ ਗਾਲੀ, ਇਸ ਦੇਸ਼ ਦੀ ਸੇਵਾ ਦੇ ਵਿੱਚ ਗਾਲੀ, ਤੇ ਉਹਨਾਂ ਨੂੰ ਬਜ਼ੁਰਗ ਅਵਸਥਾ ਦੇ ਵਿੱਚ ਇਸ ਤਰ੍ਹਾਂ ਥਾਣਿਆਂ ਦੇ ਵਿੱਚ ਬੰਦ ਕਰਕੇ ਜਲੀਲ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਸ਼ਰਮਨਾਕ ਵਾਲੀ ਕੀ ਕਿ ਹੋਰ ਕਿਹੜੀ ਗੱਲ ਹੋ ਸਕਦੀ ਹੈ?
ਸੋ ਭਗਵੰਤ ਮਾਨ ਵਾਸਤੇ ਬੜੀ ਸ਼ਰਮਨਾਕ ਗੱਲ ਹੈ ਤੇ ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਪੁਲਿਸ ਦੇ ਨਾਲ ਮੋਢੇ ਦੇ ਮੋਢਾ ਲਾ ਕੇ ਇਹਨਾਂ ਜਵਾਨਾਂ ਨੇ ਡਿਊਟੀ ਕੀਤੀ ਹੈ, ਪਰ ਡਿਊਟੀ ਦਾ ਮੁੱਲ ਪਾਇਆ ਕਿ ਅੱਜ ਬਜ਼ੁਰਗ ਅਵਸਥਾ ਦੇ ਵਿੱਚ ਕਿਸੇ ਦੀ ਉਮਰ ਸੱਠ ਸਾਲ ਹੈ, ਕਿਸੇ ਦੀ ਪੈਂਹਠ ਸਾਲ ਹੈ, ਇੱਥੇ ਸੱਤਰ ਸੱਤਰ ਸਾਲ ਦੇ ਵੀ ਹੈਗੇ ਹੈ ਤੇ ਆਹ ਲਿਆ ਕੇ ਥਾਣਿਆਂ 'ਚ ਬੰਦ ਕਰ ਦਿੱਤੇ, ਨਾਲ ਬੀਬੀਆਂ ਦੋ ਬਜ਼ੁਰਗ ਅਵਸਥਾ ਦੇ ਵਿੱਚ। ਹੁਣ ਪਾਓ ਲਾਹਨਤਾਂ ਪੰਜਾਬੀਓ ਇਸ ਭੰਡ ਨੂੰ ਰੱਜ ਕੇ ਜਿੰਨੀਆਂ ਪਾ ਸਕਦੇ ਆ, ਜਿਹੜਾ ਕਿਸੇ ਨੇ ਕੀਤਾ ਆਪਣੇ ਬਜ਼ੁਰਗਾਂ ਦੇ ਨਾਲ, ਕਿਉਂਕਿ ਹੁਣ ਮਹਿਕਮੇ ਵਿੱਚ ਨਹੀਂ, ਹੁਣ ਬਜ਼ੁਰਗ ਹੈ, ਬਜ਼ੁਰਗ ਅਵਸਥਾ ਦੇ ਵਿੱਚ ਹੈ ਤੇ ਇਹ ਹਾਲਾਤ ਇਹਨਾਂ ਨੂੰ ਬਜ਼ੁਰਗ ਅਵਸਥਾ ਦੇ ਵਿੱਚ ਜਿਹੜੇ ਹੈ ਉਹ ਦੇਖਣੇ ਪੈ ਗਏ। ਕਿੱਥੇ ਇਹਨਾਂ ਬਜ਼ੁਰਗਾਂ ਨੇ, ਜੇ ਇਹਨਾਂ ਨੂੰ ਕੋਈ ਮਾਣ ਭੱਤਾ ਮਿਲਦਾ ਹੁੰਦਾ, ਕੋਈ ਦਾ ਕੋਈ ਏਡੀ ਗੱਲ ਵੀ ਨਹੀਂ ਸਰਕਾਰਾਂ ਅੱਗੇ।